ਕਿਸੇ ਦੇ ਘਰੇ ਮੇਰੀ ਮਾਤਾ ਕੰਮ ਕਰ ਰਹੀ ਹੈ, ਪੋਚਾ ਲਾ ਰਹੀ ਕਿਸੇ ਦੇ ਘਰੇ।
ਬੜੀ ਸ਼ਾਬਾਸ਼ ਤੇਰੇ ਵੀ ਮਾਂ ਤੇਰੀ ਪੋਚਾ ਲਾ ਰਹੀ ਹੈ ਤੇ ਤੂੰ ਪੰਜ ਸੌ ਰੁਪਈਆ ਦਿਹਾੜੀ ਵੀ ਜੇ ਮੰਨੀਏ ਨਾ ਤਾਂ ਪੰਜ ਤੀਏ ਪੰਦਰਾਂ ਹਜ਼ਾਰ ਹੁੰਦਾ। ਪੰਦਰਾਂ ਚੋਂ ਜੇ ਛੁੱਟੀਆਂ ਵੀ ਕੱਢ ਦਈਏ ਤਾਂ ਦਸ ਬਾਰਾਂ ਹਜ਼ਾਰ ਤਾਂ ਬੰਦਾ ਕਮਾਉਂਦਾ ਹੀ ਆ। ਤੇ ਦੋ ਜੀ ਤੁਸੀਂ ਰੋਟੀ ਨਹੀਂ ਖਾ ਸਕਦੇ, ਤਿੰਨ ਚਾਰ ਹਜ਼ਾਰ ਦਾ ਵਧੀਆ ਰਾਸ਼ਨ ਪੈ ਜਾਂਦਾ। ਬੜੀ ਖੁੱਲ੍ਹ ਕੇ ਗੱਲ ਕਹਿ ਰਿਹਾ, ਮਾਂ ਮੇਰੀ ਪੋਚਾ ਮਾਰਦੀ ਆ।
ਕੋਈ ਮਿਹਨਤ ਅੱਜ ਕੱਲ੍ਹ ਦੇਖ ਕੇ ਰਾਜੀ ਨਹੀਂਗਾ। ਲੱਚਰਤਾ ਲੋਕ ਜਿਹੜੇ ਪ੍ਰਮੋਟ ਕਰ ਰਹੇ ਆ, ਉਹਨਾਂ ਦੀ ਮਿਲੀਅਨ ਵਿਊਜ਼ ਆ ਰਹੇ ਆ।
ਕਿਹੜੀ ਤੂੰ ਮਿਹਨਤ ਦਿਖਾਨਾ ਵਾ? ਤੂੰ ਕਦੀ ਟਿਫਨ ਸੁੱਟਿਆ ਹੁੰਦਾ, ਕਦੀ ਤੂੰ ਰੋਟੀ ਸੁੱਟੀ ਹੁੰਦੀ ਆ, ਹੈਂ? ਤੇ ਬਸ ਤੂੰ ਆਹੀ ਮੇਰਾ ਪਿਓ ਮੇਰਾ ਪਿਓ। ਜਿਉਂਦੇ ਜੀ ਕਦੀ ਤੂੰ ਪਿਓ ਦੀ ਵੀਡੀਓ ਪਾਈ ਸੀਗੀ ਜਾਂ ਜਿਉਂਦੇ ਜੀ ਕਦੀ ਪਿਓ ਨੂੰ ਇੰਨਾ ਪੁੱਛਿਆ ਸੀ, ਹੈਂ? ਫਿਰ ਤਾਂ ਤੇਰਾ ਪਿਓ ਹੀ ਚੰਗਾ ਸੀ ਜਿਹਨੇ ਇੰਨਾ ਕੁਛ ਬਣਾਤਾ ਸੀ, ਤੇ ਤੂੰ ਲੱਖ ਲਾਹਨਤ ਆ ਤੇਰੇ ਤੇ, ਤੇ ਕੁਛ ਨਹੀਂ ਬਣਦਾ ਪਿਆ ਤੇਰੇ ਤੋਂ।
ਮੇਰੀ ਜੋ ਵੀਡੀਓ ਮੈਂ ਪਾਉਣਾ, ਕਿਸੇ ਦੇ ਧੀ ਭੈਣ ਦੇ ਮਾਂ ਦੇ ਅੱਗੇ ਆ ਜੇ ਨਾ, ਦੇਖਦੇ ਆ ਚੰਗੀ ਤਰ੍ਹਾਂ ਕਿ ਮੁੰਡਾ ਕੀ ਦਿਖਾ ਰਿਹਾ। ਬੜੀਆਂ ਮਾਵਾਂ ਭੈਣਾਂ ਮੈਸੇਜ ਕਰਦੀਆਂ, ਕਹਿ ਰਹੀਆਂ ਵੀ ਚਲੋ ਪੁੱਤ ਬਹੁਤ ਵਧੀਆ, ਸਾਡਾ ਵੀ ਕੋਈ ਤੇਰੇ ਨਾਲ ਜਾਗਰੂਕ ਸਾਨੂੰ ਮਿਲ ਰਹੀ ਹੈ ਵੀ ਲੋਕ ਲੋਕਾਂ ਨੂੰ ਤੂੰ ਦਿਖਾ ਰਿਹਾ।
ਵੀਰੇ, ਕਿਸੇ ਚੰਗੇ ਪਰਿਵਾਰ ਦੀ ਮਾਂ ਭੈਣ ਨਾ ਕਦੀ ਵੀ ਨਹੀਂ ਕਹੂਗੀ ਵੀ ਕੀ ਕਹਿੰਦੇ ਨੇ ਤੂੰ ਰੋਟੀ ਸੁੱਟ ਕੇ ਨਾ ਵੀਡੀਓ ਪਾ ਦਿਆ ਕਰ ਪੁੱਤ, ਕਦੀ ਵੀ ਨਹੀਂ ਕਹੂਗੀ ਤੇਰੇ ਵਾਂਗੂ।
ਲੋਕਾਂ ਨੇ ਮੁੱਦਾ ਹੀ ਇੰਨਾ ਛਾਲਿਆ ਪਿਆ, ਮੈਨੂੰ ਕਿੰਨੇ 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 ਰੁਪਈਆ ਕਿੰਨੇ ਪਾਉਣਾ।
ਲੋਕਾਂ ਨੇ ਥੋੜ੍ਹੀ ਮੁੱਦਾ ਛਾਲਿਆ ਪਿਆ ਵਾ, ਤੂੰ ਵੀਡੀਓ ਪਾ ਪਾ ਲੋਕਾਂ ਨੂੰ ਦਿਖਾਈਆਂ ਨੇ ਤੇ ਲੋਕਾਂ ਨੇ ਤੈਨੂੰ ਕਮੈਂਟ ਕੀਤੇ ਨੇ। ਤੂੰ ਖੁਦ ਚਾਹੁੰਦਾ ਵੀ ਮੇਰੀ ਆਹ ਵੀਡੀਓ ਤੇ ਕਮੈਂਟ ਆਉਣ, ਜਿਹੜੇ ਤੈਨੂੰ ਟਰੋਲ ਕਰਦੇ ਨੇ ਨਾ, ਤੂੰ ਉਲਟਾ ਉਹਨਾਂ ਨੂੰ ਫੋਲੋ ਬੈਕ ਕਰ। ਸਹੀ ਆ, ਕਿਸੇ ਨੇ ਤੈਨੂੰ ਪੈਸਾ ਨਹੀਂ ਪਾਉਣਾ, ਬਿਲਕੁਲ ਤੂੰ ਮੰਗ ਵੀ ਲੈ, ਤੈਨੂੰ ਦੇਖ ਲਈ ਕਿਸੇ ਨੇ ਵੀ ਪੈਸਾ ਨਹੀਂ ਪਾਉਣਾ ਹੈਗਾ, ਤੂੰ ਜਿੰਨਾ ਮਰਜ਼ੀ ਮੰਗ ਕੇ ਦੇਖ ਲੈ, ਪਰ ਤੇਰਾ ਤਾਂ ਮੁੱਦਾ ਪੈਸਾ ਲੋਕਾਂ ਤੋਂ ਲੈਣਾ ਹੈ ਹੀ ਨਹੀਂ। ਤੇਰਾ ਤਾਂ ਮੁੱਦਾ ਹਲੇ ਹੈਗਾ ਵਾ ਵੀ ਤੂੰ ਵਾਇਰਲ ਹੋਵੇਂ ਤੇ ਤੈਨੂੰ YouTube Facebook ਪੈਸਾ ਦੇਵੇ, ਮੇਨ ਗੱਲ ਇਹ ਆ।
ਮੈਂ ਦਿਹਾੜੀ ਐਕਚੁਅਲੀ ਸਹੀ ਮਾਇਨੇ ਦੇ ਵਿੱਚ ਪੰਜ ਸੌ ਰੁਪਈਆ ਕਮਾਉਣਾ ਡੇ ਦਾ, ਤੇ ਲੋਕ ਉੱਥੇ ਕਹਿ ਰਹੇ ਆ ਕਿ ਤੇਰਾ ਪੰਜ ਸੌ ਰੁਪਈਏ ਨਾਲ ਕੀ ਨਹੀਂ ਚੱਲਦਾ, ਕੀ ਨਹੀਂ ਚੱਲਦਾ। ਜਿਹੜਾ ਬੰਦਾ ਗਰੀਬੀ ਡਿੱਗਿਆ ਜਾਂ ਜਿਹੜਾ ਬੰਦਾ ਘਰ ਦਾ ਖਰਚਾ ਚਲਾ ਰਿਹਾ, ਦੁੱਧ ਮੁੱਲ ਲੈ ਰਿਹਾ ਮੈਂ, ਕਣਕ ਮੇਰੀ ਮੁੱਲ ਦੀ ਆ, ਠੀਕ ਆ, ਮੰਮੀ ਦੀ ਦਵਾਈ ਮਾੜੀ ਮੋਟੀ ਚੱਲਦੀ ਉਹ ਵੀ ਮੇਰੇ ਸਿਰ ਤੇ ਆ।
ਯਾਰ ਗੱਲ ਸੁਣ, ਪ੍ਰਵਾਸੀ ਦੇਖ ਲੈ ਜਿਹੜੇ ਵਿਚਾਰੇ ਮਜ਼ਦੂਰੀ ਕਰਦੇ ਪਏ ਆ ਨਾ, ਉਹਨਾਂ ਦੀ ਵੀ ਦਿਹਾੜੀ ਇੰਨੀ ਹੋਈ ਆ, ਉਹ ਵੀ ਦੁੱਧ ਮੁੱਲ ਦਾ ਹੀ ਲੈਂਦੇ ਨੇ, ਉਹ ਵੀ ਕਣਕ ਮੁੱਲ ਦੀ ਲੈਂਦੇ ਨੇ, ਸਾਰਾ ਕੁਝ ਮੁੱਲ ਦਾ ਲੈਂਦੇ ਆ। ਤੂੰ ਇਕੱਲਾ ਮੁੱਲ ਦਾ ਨਹੀਂ ਲੈ ਰਿਹਾ, ਪਰ ਤੂੰ ਤਾਂ ਲੋਕਾਂ ਨੂੰ ਇੰਨਾ ਕੁ ਉਹ ਕਰਤਾ ਵੀ ਪੰਜਾਬ ਦੇ ਵਿੱਚ ਤੂੰ ਗਰੀਬੀ ਹੋਈ ਬਹੁਤ ਦਿਖਾਤੀ। ਜੇ ਕੋਈ ਬਾਹਰਲੇ ਸਟੇਟ ਦਾ ਬੰਦਾ ਦੇਖਦਾ ਹੋਊਗਾ ਨਾ, ਕਹੂਗਾ ਹੱਦ ਆ ਯਾਰ, ਪੰਜਾਬ 'ਚ ਇੰਨੀ ਗਰੀਬੀ, ਜਦ ਕਿ ਬਾਹਰਲੀ ਸਟੇਟ ਦੇ ਵਿੱਚ ਨਾ ਲੋਕ ਸਮਝਦੇ ਆ ਵੀ ਪੰਜਾਬ 'ਚ ਚਾਹੇ ਜਿਹੜਾ ਮਰਜ਼ੀ ਚੱਲ ਜਾਵੇ ਭੁੱਖਾ ਨਹੀਂ ਮਰਦਾ। ਤੇ ਤੂੰ ਇਹੋ ਜਿਹਾ ਮੈਸੇਜ ਦੇ ਰਿਹਾ ਦੂਜੀਆਂ ਸਟੇਟ ਵਾਲਿਆਂ ਨੂੰ ਵੀ ਅਗਲੇ ਇੱਥੇ ਆਉਣ ਤੋਂ ਡਰਨਗੇ, ਕਹਿਣਗੇ ਯਾਰ ਉੱਥੇ ਤਾਂ ਗਰੀਬੀ ਬਹੁਤ ਆ, ਉੱਥੇ ਤਾਂ ਬੰਦਾ ਹੀ ਨਹੀਂ ਰੋਟੀ ਖਾ ਰਿਹਾ। ਇਹ ਚੀਜ਼ ਦੇਖ ਕੇ ਨਾ ਬਾਹਰਲੀਆਂ ਸਟੇਟ 'ਚ ਮੈਸੇਜ ਬਹੁਤ ਗਲਤ ਜਾ ਰਿਹਾ, ਜਿੱਥੇ ਲੋਕ ਸਮਝਦੇ ਨੇ ਵੀ ਪੰਜਾਬ 'ਚ ਕੋਈ ਵੀ ਬੰਦਾ ਭੁੱਖਾ ਨਹੀਂ ਮਰ ਸਕਦਾ, ਤੇ ਤੇਰੀਆਂ ਵੀਡੀਓ ਦੇਖ ਦੇਖ ਕੇ ਅੱਧਿਆਂ ਦੇ ਦਿਲ ਟੁੱਟ ਜਾਣੇ ਨੇ।
ਜੇ ਹੱਦ ਤੱਕ ਆਓ ਨਾ, ਮੇਰੇ ਕੋਈ ਪਿੰਡ ਦੇ ਵਿੱਚੋਂ ਵੀ ਕੋਈ ਪਤਾ ਕਰਨਾ ਚਾਹਵੇ ਨਾ, ਮੇਰੀ ਮਾਂ ਨੇ ਅੱਠ ਨੌਂ ਸਾਲ ਬਰਫ਼ ਮੰਗੀ। ਹਾਂ, ਫਰਿੱਜ ਨਹੀਂ ਹੈਗੀ ਸੀ। ਅੱਛਾ। ਇਹ ਗੱਲ ਕੋਈ ਪਿੰਡ ਚੋਂ ਕਲੀਅਰ ਕਰ ਸਕਦਾ? ਇਹ ਗੱਲਾਂ ਇੱਥੇ ਬ੍ਰੌਡਕਾਸਟ ਤੇ ਐਵੇਂ ਨਹੀਂ ਬੋਲੀ ਜਾ ਰਿਹਾ ਕਿ ਹਾਂ ਇੱਥੇ ਲੈਵਲ ਤੇ ਬੋਲਤੀਆਂ, ਕੱਲ ਨੂੰ ਕੋਈ ਪਿੰਡ 'ਚ ਪਤਾ ਕਰੇ ਤੇ ਕੱਲ ਨੂੰ ਤੁਹਾਨੂੰ ਵੀ ਆਏ ਕਹਦੇ ਯਾਰ ਉਹ ਮੁੰਡੇ ਕੋਲ ਤਾਂ ਸਾਲਾ ਪਹਿਲਾਂ ਹੀ ਰਿਚ ਸੀਗਾ। ਕਦੇ ਨਹੀਂ ਇਹ ਗੱਲ ਨਹੀਂ ਨਿਕਲੂਗੀ। ਹੂੰ। ਮੇਰੇ ਮੇਰੀ ਮਾਂ ਨੇ ਇੱਥੋਂ ਤੱਕ ਗਰੀਬੀ ਵੇਖੀ ਹੈ।
ਯਾਰ ਇਹ ਕਿੱਡੀ ਕੁ ਗੱਲ ਆ ਵੀ ਬਰਫ਼ ਮੁੱਲ ਲੈਣ ਜਾ ਰਿਹਾ ਸੀ, ਹੈਂ, ਸੱਚ ਬਰਫ਼ ਮੰਗਣ ਜਾ ਰਿਹਾ ਸੀਗਾ। ਮੈਂ ਕਹਿੰਦਾ ਪੰਜਾਬ ਦੇ ਸੱਤਰ ਪਰਸੈਂਟ ਉਹ ਬੰਦੇ ਹੋਣਗੇ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ, ਉਹ ਵੀ ਆਪਣੇ ਟਾਈਮ 'ਤੇ ਬਚਪਨੇ ਵੇਲੇ ਨਾ ਗਵਾਂਢੀਆਂ ਤੋਂ ਬਰਫ਼ ਮੰਗ ਕੇ ਲਿਆਉਂਦੇ ਰਹੇ ਨੇ। ਮੈਂ ਖੁਦ ਬਰਫ਼ ਮੰਗ ਕੇ ਲਿਆਉਂਦਾ ਰਿਹਾ, ਤਾਂ ਇਹਦਾ ਮਤਲਬ ਇਹ ਨਹੀਂ ਵੀ ਮੈਂ ਬਰਫ਼ ਮੰਗ ਕੇ ਲਿਆਇਆ ਜੀ ਮੈਂ ਗਰੀਬ ਹੀ ਹੋ ਗਿਆ ਅਤੇ ਮੈਂ ਡਿੱਗ ਹੀ ਪਿਆ। ਕਦੇ ਉਹ ਸਮਾਂ ਹੁੰਦਾ ਸੀ, ਹਰ ਮੁਹੱਲੇ ਦੇ ਵਿੱਚ ਜਾਂ ਗਲੀ ਦੇ ਵਿੱਚ ਦੋ ਚਾਰ ਘਰਾਂ 'ਚ ਹੀ ਫਰਿੱਜ ਹੁੰਦੀ ਸੀਗੀ ਅਤੇ ਲੋਕ ਇੱਕ ਦੂਜੇ ਤੋਂ ਬਰਫ਼ ਮੰਗ ਕੇ ਲੈ ਕੇ ਆਉਂਦੇ ਸੀ। ਇਹ ਕੋਈ ਗਰੀਬੀ ਨਹੀਂ ਸੀਗੀ, ਮਤਲਬ ਵੀ ਤੇਰੇ ਹਿਸਾਬ ਨਾਲ ਵੀ ਉਹ ਜੀ ਬਰਫ਼ ਮੰਗ ਕੇ ਲਿਆਇਆ ਅਤੇ ਮੈਂ ਤਾਂ ਬਹੁਤ ਵੱਡਾ ਗਰੀਬ ਹੋ ਗਿਆ। ਹੱਦ ਕਰਤੀ ਯਾਰ ਤੂੰ। ਬਹੁਤ ਲੋਕ ਬਰਫ਼ ਮੰਗ ਕੇ ਲਿਆਉਂਦੇ ਰਹੇ ਨੇ ਅਤੇ ਅੱਜ ਜਿਹੜੇ ਬਰਫ਼ ਮੰਗ ਕੇ ਲਿਆਉਂਦੇ ਰਹੇ ਨੇ, ਅੱਜ ਉਹਨਾਂ ਦੇ ਆਪ ਦੇ ਐਡੇ ਐਡੇ ਕੁ ਕੰਮਕਾਰ ਨੇ ਕਿ ਬਹੁਤ ਕੁਛ ਆ ਉਹਨਾਂ ਕੋਲੇ। ਬਰਫ਼ ਮੰਗ ਕੇ ਤਾਂ ਹਰ ਕੋਈ ਲਿਆਉਂਦਾ ਰਿਹਾ ਵਾ। ਅਤੇ ਹੋਰ ਇਹਦੀ ਗੱਲ ਸੁਣਿਓ ਜਰਾ।
ਬਰਫ਼ ਮੰਗਣ ਜਾਂਦੀ ਸੀ, ਕੂਲਰ ਦੇ ਵਿੱਚ ਉਹਨੇ ਪਾ ਦੇਣੀ।
ਬਰਫ਼ ਮੰਗ ਕੇ ਅਸੀਂ ਤਾਂ ਪਤੰਦਰਾ ਲਿਆ ਕੇ ਪਾਣੀ ਪੀਂਦੇ ਰਹੇ ਹਾਂ, ਗਵਾਂਢੀਆਂ ਤੋਂ ਬਰਫ਼ ਮੰਗ ਕੇ ਲਿਆ ਕੇ ਪਾਣੀ ਪੀਂਦੇ ਰਹੇ ਹਾਂ, ਸਾਡੇ ਵੀ ਫਰਿੱਜ ਨਹੀਂ ਸੀਗੀ। ਅਤੇ ਤੂੰ ਤਾਂ ਪਤੰਦਰਾ ਕੂਲਰ 'ਚ ਪਾਉਣ ਲਈ ਬਰਫ਼ ਲਿਆਉਂਦਾ ਰਿਹਾ, ਇਹ ਤਾਂ ਸ਼ਾਹੂਕਾਰੀ ਹੋ ਗਈ ਵੀ ਭਾਈ ਸਾਨੂੰ ਤਾਂ ਜੀ ਕੂਲਰ ਦੀ ਹਵਾ 'ਚ ਗਰਮੀ ਲੱਗਦੀ ਹੈ, ਇਹਦੇ 'ਚ ਲਿਆ ਮਾਂ ਬਰਫ਼ ਮੰਗ ਕੇ ਲਿਆ ਅਤੇ ਸੁੱਟ ਇਹਦੇ 'ਚ ਅਤੇ ਬਰਫ਼ ਸੁੱਟ ਇਹਦੇ 'ਚ ਅਤੇ ਠੰਡੀ ਹਵਾ ਲਈਏ। ਉਹ ਪਾਗਲਾ, ਇੱਥੇ ਜਨਤਾ ਜਿਹੜੀ ਮੇਰੀ ਵੀਡੀਓ ਵੀ ਦੇਖ ਰਹੀ ਆ ਨਾ, ਮੈਂ ਸੱਚ ਕਹਿੰਦਾ ਵਾਂ, ਸਾਡੇ ਮੁਹੱਲੇ 'ਚ ਹੀ ਬਹੁਤ ਘਰ ਸੀ ਜਿਹੜੇ ਇੱਕ ਦੂਜੇ ਤੋਂ ਬਰਫ਼ ਮੰਗ ਕੇ ਲਿਆਉਂਦੇ ਰਹੇ ਸੀਗੇ, ਕਿਉਂਕਿ ਉਹਨਾਂ ਦਿਨਾਂ 'ਚ ਫਰਿੱਜਾਂ ਦਾ ਜਿਹੜਾ ਰਿਵਾਜ਼ ਸੀਗਾ ਨਵਾਂ ਨਵਾਂ ਆਇਆ ਸੀ ਅਤੇ ਹ ਪੁਰਾਣੇ ਟਾਈਮ ਮਤਲਬ ਜ ਉਸ ਟਾਈਮ 'ਤੇ ਲੋਕ ਪਾਣੀ ਨੋਰਮਲੀ ਪੀ ਲੈਂਦੇ ਹੁੰਦੇ ਸੀ। ਜਦੋਂ ਨਵਾਂ ਨਵਾਂ ਆਉਣਾ ਸ਼ੁਰੂ ਹੋਇਆ ਤਾਂ ਲੋਕ ਵੀ ਬਰਫ਼ ਮੰਗ ਲਿਆਉਂਦੇ ਹੁੰਦੇ, ਚੱਲ ਯਾਰ ਬਰਫ਼ ਲੈ ਆਈਏ ਪਾਣੀ ਪੀਂਦੇ ਹਾਂ। ਅਤੇ ਤੂੰ ਪਤੰਦਰਾ ਤੇਰੀ ਤਾਂ ਸ਼ਾਹੂਕਾਰੀ ਹੋਈ ਵੀ ਤੂੰ ਤਾਂ ਕੂਲਰ 'ਚ ਬਰਫ਼ ਪਾ ਕੇ ਹਵਾ ਲੈਂਦਾ ਰਿਹਾ ਵਾ। ਹੱਦ ਹੀ ਹੋ ਗਈ ਦੱਸ ਯਾਰ।
ਨਹੀਂ ਮੈਂ ਚ- ਦੇਖੋ ਮੈਂ ਨਹੀਂ ਕੁਲਚਿਆਂ ਦਾ ਕੰਮ, ਮਤਲਬ ਵੀ ਮੈਂ ਫਿਰ ਵੀ ਉਸੇ ਫੈਮਿਲੀ ਦੇ ਵਿੱਚੋਂ ਆ, ਨਹੀਂ ਮੈਂ ਉਹ ਕੰਮ ਕਰ ਸਕਦਾ। ਮੇਰਾ
ਸੁਣ ਲਈ ਇਹਦੀ ਗੱਲ, ਕਹਿੰਦਾ ਮੈਂ ਉਸ ਪਰਿਵਾਰ 'ਚੋਂ ਆ ਵੀ ਕੁਲਚੇ ਨਹੀਂ ਵੇਚ ਸਕਦਾ, ਮੈਂ ਇੰਨਾ ਡਾਊਨ ਨਹੀਂ। ਇਸ ਗੱਲ ਦੇ ਵਿੱਚ ਇਹਨੇ ਬੋਲਿਆ ਨਾ, ਅਤੇ ਯਾਰ ਹੱਦ ਹੋ ਗਈ। ਇਹਨੇ ਕੁਲਚੇ ਨਹੀਂ ਵੇਚ ਕੇ ਪੈਸੇ ਕਮਾਉਣੇ ਹੈਗੇ, ਇਹਨੇ ਆਹ ਗਰੀਬੀ ਦਿਖਾ ਦਿਖਾ ਗਰੀਬੀ ਦਿਖਾ ਦਿਖਾ ਬਸ ਯੂਟਿਊਬ ਫੇਸਬੁੱਕ ਤੋਂ ਪੈਸੇ ਕਮਾਉਣੇ ਆ। ਕੁਲਚੇ ਵੇਚਣਾ ਇਹਦੇ ਲਈ ਛੋਟਾ ਕੰਮ ਹੋ ਗਿਆ। ਹੱਦ ਕਰਦਾ ਯਾਰ ਤੂੰ। ਸਿੱਧਾ ਕਹਿ ਨਾ ਵੀ ਤੂੰ ਬਸ ਆਹੀ ਬਸ ਕਦੀ ਸਿਰ 'ਚ ਤੂੜੀ ਪਾ ਕੇ ਆਹ ਸਮਾਨ ਸੁੱਟਦੇ ਦੀ ਵੀਡੀਓ ਬਣਾ ਲੈਣੀ ਆ, ਕਦੀ ਆਪਦੀ ਰੋਟੀ ਆਪ ਹੀ ਤੂੰ ਸੁੱਟ ਕੇ ਵੀਡੀਓ ਬਣਾ ਲੈਣੀ ਆ। ਯਾਰ ਇਹਦੇ ਪਿੰਡ ਦਾ ਕੋਈ ਯਾਰ ਇਹਨੂੰ ਪੁੱਛਦਾ ਨਹੀਂ ਹੈ ਯਾਰ, ਹੱਦ ਕਰੀ ਜਾਂਦਾ ਇਹ ਤਾਂ, ਇਹਦੇ ਪਿੰਡ ਦਾ ਕੋਈ ਨਹੀਂ ਪੁੱਛਣ ਵਾਲਾ ਇਹਨੂੰ।
ਸਿਰਫ ਦ- ਦ- ਦੋ ਤਿੰਨ ਪੜਿਆ ਸਿਰਫ। ਹੁਣ ਲੋਕ ਕਹਿੰਦੇ ਕਮੈਂਟਾਂ ਦਾ ਰਿਪਲਾਈ ਕਿਉਂ ਨਹੀਂ ਕਰਦਾ, ਅੱਜ ਮੈਂ ਸੱਚ ਹੀ ਦੱਸ ਦੇਣਾ, ਮੈਂ ਪੜਿਆ ਨਹੀਂਗਾ। ਨਹੀਂ ਤਾਂ ਸ਼ਾਇਦ ਮੈਂ ਲੜਾਈਆਂ ਝਗੜੇ ਮੈਂ ਵੀ ਮਾੜੇ ਮੋਟੇ ਲੈ ਸਕਦਾ ਸੀ ਲੋਕਾਂ ਨਾਲ। ਮੈਨੂੰ ਤਾਂ ਲੋਕ ਦੱਸਦੇ ਆ ਬਈ ਤੇਰੇ ਬਾਰੇ ਆਹ ਲਿਖੀ ਜਾਂਦੇ ਲੋਕ।
ਆ ਇਹਦੀ ਗੱਲ ਸੁਣਿਓ, ਠੀਕ ਆ ਨਾ, ਕਹਿੰਦਾ ਮੈਂ ਦੋ ਪੜ੍ਹੇ।
ਖੁਦੀ ਦੇ ਕੁੜੀਆਂ ਦੇ ਮੈਸੇਜ ਮੈਨੂੰ ਅੱਜ ਦੇ ਟਾਈਮ ਤੇ ਸਭ ਤੋਂ ਵੱਧ ਆਏ ਆ। ਭੈਣਾਂ ਦੇ, ਭੈਣਾਂ ਕਹਿ ਕੇ ਰਿਪਲਾਈ ਕੀਤੇ ਹੋਏ ਆ ਸਾਰਿਆਂ ਨੂੰ।
ਆਹ ਦੇਖ ਲਓ, ਹਲੇ ਇਹ ਕਹਿੰਦਾ ਸੀ ਵੀ ਮੈਨੂੰ ਨਾ ਪੜ੍ਹਨਾ ਨਹੀਂ ਆਉਂਦਾ, ਲੋਕੀ ਮੈਨੂੰ ਮੈਸੇਜ ਪੜ੍ਹ ਪੜ੍ਹ ਦੱਸਦੇ ਨੇ, ਤੇ ਹੁਣ ਕੀ ਕਹਿ ਰਿਹਾ, ਮੈਨੂੰ ਧੀਆਂ ਦੇ ਬੜੇ ਮੈਸੇਜ ਆਉਂਦੇ ਨੇ। ਤੇ ਗੱਲ ਵੀ ਨਾ ਵਿੱਚ ਰੋਕ ਕੇ ਜੇ ਕਰ ਰਿਹਾ, ਵੀ ਜਿਵੇਂ ਸੋਚ ਸਮਝ ਕੇ ਬੋਲ ਰਿਹਾ ਵਾ। ਤੇ ਇਹਨੂੰ ਮੈਸੇਜ ਆਉਂਦੇ ਨੇ ਵੀ ਨਸ਼ੇ ਕਰਕੇ ਉਹਨਾਂ ਦਾ ਘਰ ਟੁੱਟ ਗਿਆ। ਤੇ ਪਤੰਦਰਾ, ਤੂੰ ਤਾਂ ਆਪ ਸਿਰਫ ਇੱਕ ਪੈਸੇ ਕਾਰਨ ਆਪਦੀ ਰੈਪੂਟੇਸ਼ਨ ਇੰਨੀ ਡਾਊਨ ਕਰ ਰਿਹਾ ਵੀ ਤੈਨੂੰ ਕੋਈ ਧੀ ਭੈਣ ਦਵੇ ਹੀ ਨਾ। ਤੈਨੂੰ ਅੱਜ ਤਾਂ ਬੜਾ ਸਵਾਦ ਆ ਰਿਹਾ ਵੀ ਚੱਲ ਮੇਰੇ ਡਾਲਰ ਬਣਦੇ ਆ, ਮੇਰੇ ਵਿਊ ਬਣਦੇ ਆ ਜਾਂ ਮੇਰੇ ਪੈਸੇ ਬਣਦੇ ਆ, ਪਰ ਫੈਮਲੀਆਂ ਤੋਂ ਬਿਨਾਂ ਇਹ ਵੀ ਕਿਸੇ ਕੰਮ ਦੇ ਨਹੀਂ ਹੈਗੇ। ਕੱਲ੍ਹ ਨੂੰ ਜਦ ਤੇਰੇ ਕੋਲ ਚਾਰ ਪੈਸਾ ਹੋਊਗਾ ਨਾ, ਤਾਂ ਆਸੇ-ਪਾਸੇ ਤੇਰਾ ਪਰਿਵਾਰ ਨਹੀਂ ਹੋਊ, ਤੇਰੇ ਬੱਚੇ ਨਹੀਂ ਹੋਣਗੇ, ਤੇਰੀ ਘਰ ਵਾਲੀ ਨਹੀਂ ਹੋਊ, ਫਿਰ ਤੂੰ ਬਹੁਤ ਪਰੇਸ਼ਾਨ ਹੋਏਗਾ। ਲੈ ਕਹਿੰਦਾ ਮੈਂ ਉਸ ਫੈਮਿਲੀ ਦੇ ਵਿੱਚੋਂ ਆ ਵੀ ਅਸੀਂ ਕੁਲਚਿਆਂ ਦਾ ਕੰਮ ਨਹੀਂ ਕਰ ਸਕਦੇ। ਹਾਂ, ਉਸ ਫੈਮਿਲੀ ਚੋਂ ਆ ਵੀ ਰੋਟੀ ਸਟਾ ਸਟਾ ਕੇ, ਡਗਾ ਡਗਾ ਕੇ ਤੇ ਗੋਹਾ ਸੁੱਟ ਸੁੱਟ ਕੇ ਅਸੀਂ ਕੰਮ ਕਰ ਸਕਦੇ ਹਾਂ। ਇਹੋ ਜਿਹੀ ਦੋਗਲੀ ਗੱਲ ਦੇਖ ਲਓ ਕਿੰਨੀ ਕਰਦਾ ਪਿਆ ਇਹ। ਗੱਲ ਤਾਂ ਸਿੱਧੀ ਜਿਹੀ ਆ ਵੀਰੇ, ਤੂੰ ਗਰੀਬੀ ਨਹੀਂ, ਤੂੰ ਕੀ ਕਹਿੰਦੇ ਨੇ, ਮਿਹਨਤ ਨਹੀਂ ਪ੍ਰਮੋਟ ਕਰ ਰਿਹਾ, ਤੂੰ ਗਰੀਬੀ ਪ੍ਰਮੋਟ ਕਰ ਰਿਹਾ। ਤੂੰ ਪੰਜਾਬ ਦਾ ਨਾਮ ਸਿਰਫ ਗਰੀਬੀ ਲਈ ਪ੍ਰਮੋਟ ਕਰ ਰਿਹਾ। ਤੈਨੂੰ ਕਿੰਨੀ ਦੁਨੀਆ ਦੇਖ ਰਹੀ ਆ। ਜਿਹੜੇ ਅਸੀਂ ਵੀ ਪੰਜਾਬ ਤੋਂ ਹੋ ਕੇ ਨਾ ਸਾਲਾ ਅਸੀਂ ਵੀ ਆਪਣੇ ਆਪ ਨੂੰ ਸੋਚਣ ਲੱਗ ਗਏ ਵੀ ਅਸੀਂ ਵੀ ਆਪਦੇ ਆਪ ਨੂੰ ਗਰੀਬ ਸਮਝਣ ਲੱਗ ਗਏ ਵੀ ਕੀ ਆ ਯਾਰ, ਆਪਣੇ ਕੋਲੇ ਆ ਛੋਟੀ ਗੱਡੀ ਆ, ਵੱਡੀ ਗੱਡੀ ਹੁੰਦੀ ਹੈ, ਬੁਲਟ ਮੋਟਰਸਾਈਕਲ ਆ, ਹਾਰਲੇ ਹੁੰਦਾ। ਅਸੀਂ ਵੀ ਸਾਲਾ ਹੁਣ ਨਾ ਉੱਧਰਲੇ ਪਾਸੇ ਨੂੰ ਸੋਚਣ ਲੱਗ ਗਏ ਆ ਵੀ ਸਾਡੇ ਕੋਲ ਯਾਰ ਚਾਰ ਹੀ ਕੋਠੀਆਂ ਨੇ, ਘੱਟੋ ਘੱਟ ਅੱਠ ਤਾਂ ਹੁੰਦੀਆਂ ਹੈਂ। ਗਰੀਬੀ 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 ਤਾਂ ਜਿੱਥੋਂ ਮਰਜ਼ੀ ਦਿਖਾਈ ਚੱਲੋ। ਮੇਰੇ ਕੋਲ ਤਾਂ ਜੀ ਆਹ, ਮੈਂ ਤਾਂ ਜੀ ਆਈ ਪੀ ਐਸ ਅਫਸਰ ਲੱਗਿਆ, ਕਾਸ਼ ਮੈਂ ਆਈ ਏ ਐਸ ਹੁੰਦਾ। ਮੈਂ ਤਾਂ ਜੀ ਬੈਂਕ 'ਚ ਮੈਨੇਜਰ ਲੱਗਿਆ, ਕਾਸ਼ ਮੈਂ ਕੀ ਕਹਿੰਦੇ ਨੇ ਪੂਰੇ ਜ਼ਿਲ੍ਹੇ ਦਾ ਮਾਲਕ ਹੁੰਦਾ। ਹੱਦ ਆ ਯਾਰ ਤੇਰੀ, ਤੂੰ ਗਰੀਬੀ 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 ਕਰਕੇ। ਯਾਰ ਮੇਰੀ ਇੱਕ ਬੇਨਤੀ ਹੈ ਇਹਦੇ ਪਿੰਡ ਵਾਲਿਆਂ ਨੂੰ, ਯਾਰ ਤੁਹਾਨੂੰ ਥੋੜ੍ਹਾ ਵੀ ਫੀਲ ਨਹੀਂ ਹੁੰਦਾ ਵੀ ਇਹ ਕਿੰਨੀ ਬੁਰਾਈ ਕਰ ਰਿਹਾ ਵਾ, ਹੈਂ? ਮਿਹਨਤ ਕਿਹੜੀ ਮਿਹਨਤ ਪ੍ਰਮੋਟ ਕਰ ਰਿਹਾ? ਕੋਈ ਇੱਕ ਬੰਦਾ ਕਹਿ ਦੇਵੇ ਵੀ ਇਹਨੇ ਆਹ ਮਿਹਨਤ ਪ੍ਰਮੋਟ ਕੀਤੀ ਆ। ਉੱਦਣ ਗੋਹਾ ਸੁੱਟਦੇ ਹੋਏ ਉੱਪਰ ਸਿਰ 'ਚ ਤੂੜੀ ਪਾ ਕੇ ਆ ਗਿਆ। ਇਹਨੇ ਕਿੰਨਾ ਯਾਰ ਲਹੂ ਪੀਤਾ ਹੋਇਆ ਵਾ ਸਾਰੀ ਜਨਤਾ ਦਾ। ਇੱਕ ਤਾਂ ਇਹਦੀ ਰੀਲ ਨੂੰ ਜਿੰਨਾ ਮਰਜ਼ੀ ਬੰਦ ਕਰੀ ਚੱਲੋ, ਹੁਣ ਲੋਕ ਮੈਨੂੰ ਵੀ ਬੋਲਣਗੇ, ਮੈਂ ਮੰਨਦਾ ਮੈਨੂੰ ਬੋਲਣਗੇ, ਕਿਉਂਕਿ ਪੋਪੂਲੇਸ਼ਨ ਇੰਨੀ ਆ ਵੀ ਉਹ ਪੋਪੂਲੇਸ਼ਨ ਦੇ ਵਿੱਚੋਂ ਕੁਛ ਬੰਦੇ ਚੰਗੇ ਵਾਲੇ ਪਾਸੇ ਵੀ ਹੁੰਦੇ ਆ, ਮਾੜੇ ਵਾਲੇ ਪਾਸੇ ਵੀ ਹੁੰਦੇ ਆ, ਵਧੀਆ ਵੀ ਹੁੰਦੇ ਆ, ਗਲਤ ਗਲਤ ਵੀ ਹੁੰਦੇ ਆ, ਮੈਨੂੰ ਵੀ ਕਮੈਂਟ ਕਰਨਗੇ। ਪਰ ਯਾਰ ਇੱਕ ਵਾਰੀ ਇਹਦੇ ਬਾਰੇ ਸੋਚਿਓ ਜ਼ਰੂਰ ਯਾਰ। ਇਹ ਜਦ ਦੇਖੋ ਗਰੀਬੀ ਗਰੀਬੀ ਗਰੀਬੀ, ਇਹ ਇਹ ਤਾਂ ਕੋਈ ਗੱਲ ਨਾ ਨਾ ਹੋਈ ਯਾਰ। ਇਹਦੇ ਪਿੰਡ ਵਾਲਿਓ, ਇਹਨੂੰ ਬਿਠਾ ਕੇ ਇੱਕ ਵਾਰੀ ਪੁੱਛ ਲਓ ਕੀ ਆ, ਜਾਂ ਤਾਂ ਇਹਨੂੰ ਇਹਨੂੰ ਇੱਕ ਵਾਰੀ ਨਾ ਚੰਦਾ ਹੀ ਇਕੱਠਾ ਕਰਕੇ ਦੇ ਦਈਏ, ਭਾਈ ਲੈ ਫੜ, ਤੂੰ ਗਰੀਬੀ ਨਹੀਂ ਕਰਨੀ। ਅਠਾਰਾਂ ਸੌ ਕਿਸ਼ਤਾਂ 'ਤੇ ਤੂੰ ਮੋਬਾਇਲ ਲੈਣਾ ਜ਼ਰੂਰੀ ਆ, ਪਰ ਘਰ ਦੇ ਵਿੱਚ ਤੇਰੇ ਤੋਂ ਇੱਕ ਗੈਸ ਚੁੱਲ੍ਹਾ ਨਹੀਂ ਲਿਆ ਜਾਂਦਾ, ਹੈ ਨਾ? ਅਠਾਰਾਂ ਸੌ ਕਿਸ਼ਤ ਦੇਣੀ ਤੈਨੂੰ ਮਨਜ਼ੂਰ ਆ, ਅਠਾਰਾਂ ਸੌ 'ਚ ਤਾਂ ਗੈਸ ਸਿਲੰਡਰ ਆ ਜਾਊਗਾ ਭਾਈ ਤੇਰਾ। ਮਾਂ ਮਾਂ ਮਾਂ, ਮੈਂ ਮੇਰੀ ਪੈਲੀ ਵਿਕ ਗਈ। ਪੈਲੀ ਬਹੁਤ ਦੁਨੀਆ ਦੀ ਵਿਕੀ ਆ, ਬੜੀ ਦੁਨੀਆ ਦੀ ਵਿਕੀ ਆ ਪੈਲੀ। ਐਦਾਂ ਥੋੜ੍ਹੀ ਹੁੰਦਾ ਯਾਰ, ਬਹੁਤ ਲੋਕਾਂ ਨੇ ਵੇਚਿਆ, ਪਰ ਤੇਰੇ ਵਾਂਗੂ ਕੋਈ ਰੋਇਆ ਨਹੀਂ। ਧੰਨਵਾਦ ਦੋਸਤੋ।